ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਇਸ ਵੇਲੇ ਦੀ ਰੂਹ ਕੰਬਾਊ khabar ਜਿਹੜੀ ਆ ਉਹ ਜੀਰਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੋਲਾਂ ਸਾਲਾ ਪੁੱਤ ਦੀ ਜਿਹੜੀ ਆ ਅ, ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਜੀ ਹਾਂ, ਦੱਸ ਦਈਏ ਕਿ ਸੋਲਾਂ ਸਾਲ ਦਾ ਜਿਹੜਾ ਬੱਚਾ ਸੀਗਾ ਉਹ ਆਪਣੀ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀਗਾ ਆਪਣੇ ਘਰ ਨੂੰ, ਤਾਂ ਰਸਤੇ ਦੇ ਵਿੱਚ ਜਿਹੜਾ ਆ ਅ, ਟਰੱਕ ਦੇ ਵਿੱਚ ਜਾ ਵੱਜਦਾ ਆ, ਤਾਂ ਉਸ ਦੀ ਜਿਹੜੀ ਆ ਉਹ ਥਾਂ ਹੀ ਮੌਤ ਹੋ ਜਾਂਦੀ ਹੈ। ਜਦੋਂ ਅ, ਪਰਿਵਾਰਕ ਮੈਂਬਰ ਅ, ਸੋਲਾਂ ਸਾਲਾ ਬੱਚੇ ਨੂੰ ਜਦੋਂ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਹਸਪਤਾਲ ਵੱਲੋਂ ਜਿਹੜਾ ਉਸ ਨੂੰ ਅ, ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਐਂਬੂਲੈਂਸ ਕਰਵਾਈ ਜਾਂਦੀ ਹੈ। ਐਂਬੂਲੈਂਸ ਦੇ ਵਿੱਚ ਉਸ ਬੱਚੇ ਦੀ ਜਿਹੜੀ ਆ ਉਹ ਡੈੱਡ ਬੋਡੀ ਰੱਖੀ ਜਾਂਦੀ ਹੈ। ਤਾਂ ਐਂਬੂਲੈਂਸ ਦੇ ਵਿੱਚ ਤਕਰੀਬਨ ਛੇ ਲੋਕ ਦੱਸੇ ਜਾ ਰਹੇ ਨੇ ਕਿ ਸਵਾਰ ਸਨ। ਤਾਂ ਐਂਬੂਲੈਂਸ ਅ, ਜਦੋਂ ਡੈੱਡ ਬੋਡੀ ਨੂੰ ਲੈ ਕੇ ਤਾਂ ਘਰ ਵੱਲ ਨਿਕਲ ਪੈਂਦੀ ਹੈ, ਤਾਂ ਰਸਤੇ ਦੇ ਵਿੱਚ ਐਂਬੂਲੈਂਸ ਦਾ ਵੀ ਜਿਹੜਾ ਉਹ ਐਕਸੀਡੈਂਟ ਹੋ ਜਾਂਦਾ। ਹੋਇਆ ਇਸ ਤਰ੍ਹਾਂ ਕਿ ਐਂਬੂਲੈਂਸ ਜਦੋਂ ਜਾ ਰਹੀ ਹੁੰਦੀ ਹੈ ਤਾਂ ਅੱਗੇ ਸਵਿਫਟ ਕਾਰ ਦੇ ਨਾਲ ਜਿਹੜੀ ਆ ਉਸ ਦੀ ਜ਼ਬਰਦਸਤ ਟੱਕਰ ਹੁੰਦੀ ਆ, ਤਾਂ ਜਿਹੜੀ ਐਂਬੂਲੈਂਸ ਦੋ ਚਾਰ ਜਿਹੜੀਆਂ ਪਲਟੀਆਂ ਖਾ ਕੇ ਖੇਤਾਂ ਦੇ ਵਿੱਚ ਜਾ ਡਿੱਗਦੀ ਹੈ, ਜਿਸ ਦੇ ਵਿੱਚ ਜਿਹੜਾ ਆ ਅ, ਇੱਕ ਔਰਤ ਦੀ ਜਿਹੜੀ ਆ ਉਹ ਮੌਤ ਅ, ਦੱਸੀ ਜਾ ਰਹੀ ਹੈ ਕਿ ਮੌਤ ਹੋ ਗਈ ਹੈ। ਤਾਂ ਉਸ ਤੋਂ ਇਲਾਵਾ ਅ, ਜਿਹੜੇ ਬਾਕੀ ਜਿਹੜੇ ਲੋਕ ਸਨ ਉਹ ਬੜੇ ਗੰਭੀਰ ਜ਼ਖਮੀ ਨੇ, ਜਿਨ੍ਹਾਂ ਨੂੰ ਅ, ਨੇੜਲੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਰ ਦੇਖ ਸਕਦੇ ਹੋ ਕਿ ਕੈਸਾ ਮੰਜ਼ਰ ਸੀਗਾ ਕਿ ਇਹ ਇੱਕ ਪੁੱਤ ਦੀ ਜਿਹੜੀ ਲਾਸ਼ ਲੈ ਕੇ ਜਾ ਰਹੇ ਸੀ, ਦੂਜੇ ਘਰ ਦੇ ਵਿੱਚ ਦੂਸਰੀ ਔਰਤ ਦਾ ਵੀ ਜਿਹੜਾ ਆ ਉਹ ਅ, ਜਿਹੜਾ ਉੱਥੇ ਡੈਥ ਹੋ ਜਾਂਦੀ ਹੈ। ਤਾਂ ਦੋ ਦੋ ਜਿਹੜੀਆਂ ਸੀਵੇ ਉਹ ਬਲਦੇ ਹੋਏ।
ਕੀ ਖੜੀ ਸੀ, ਪਤਾ ਨਹੀਂ ਖੜੀ ਸੀ, ਸਾਨੂੰ ਨਹੀਂ ਪਤਾ ਕੀ ਹੈ, ਉਹਦੇ ਵਿੱਚ ਵੱਜ ਕੇ ਗੱਡੀ ਜਿਹੜੀ ਪਲਟੀ ਖਾ ਗਈ।
ਤੁਸੀਂ ਕਾਹਤੇ ਸੀ?
ਅਸੀਂ ਐਂਬੂਲੈਂਸ ਤੇ। ਬੱਚੇ ਦੀ ਤੜਕੇ ਸੱਤ ਵਜੇ ਮੌਤ ਹੋਈ ਸੀ। ਉਹਦੇ ਸਾਰਾ ਦਿਨ ਅਸੀਂ ਉਹਦੀ ਮਤਲਬ ਕਿ ਲਾਸ਼ ਲੈ ਕੇ ਚੱਲੇ ਸੀ ਤੇ ਰਾਹ ਜਾਂਦਾ ਨਾ ਆਪਣਾ ਵਤੀਆ।
ਕਿੰਨੇ ਜਣੇ ਸੀਗੇ ਸਵਾਰ ਐਂਬੂਲੈਂਸ 'ਚ?
ਗੱਡੀ ਚ ਅਸੀਂ ਹੁਣ ਐਂਬੂਲੈਂਸ 'ਚ ਅਸੀਂ ਸੀਗੇ ਛੇ ਸੱਤ ਜਣੇ ਸੀ।
ਹਾਂਜੀ। ਸਾਰਿਆਂ ਦੇ ਸੱਟਾਂ ਲੱਗੀਆਂ?
ਸਰ ਨੇ ਲੱਗੀਆਂ, ਇੱਕ ਪੂਰੀ ਹੋ ਗਈ।
ਨਾ ਤੁਹਾਡਾ?
ਨਾਂ ਗੁਰਮੀਤ ਸਿੰਘ ਜੀ।
ਹਾਂਜੀ, ਇਹ ਹਾਦਸਾ ਕੀ ਹੋਇਆ?
ਇਹ ਮੈਂ ਤੋਂ ਜੀਰੇ ਵੱਲ ਜਾਂਦਾ ਪਿਆ ਸੀਗਾ ਪਿੰਡ ਨੂੰ ਵਕੀਲਾਂ ਵਾਲਿਆਂ ਨੂੰ।
ਕ- ਤੁਸੀਂ ਕਿਹੜੇ ਵਹੀਕਲ ਤੇ ਸਵਾਰ ਸੀ?
ਮੈਂ ਸਵਿਫਟ ਗੱਡੀ ਤੇ।
ਅੱਛਾ ਜੀ।
ਹਾਂਜੀ, ਤੇ ਅੱਗੋਂ ਆਉਂਦੀ ਪਈ ਸੀ ਉੱਧਰੋਂ ਕਸੂਆਂ ਵਾਲਾ ਰਾੜ ਤੋਂ ਇਹਦਾ ਲਹਿਰੇ ਨੂੰ ਜਾਂਦੀ ਪਈ ਸੀ ਜਾਂ ਐਂਬੂਲੈਂਸ ਸੀ, ਤੇ ਕਿ ਇੱਕਦਮ ਕਿਸੇ ਸਾਹਮਣੇ ਆ ਗਈ ਮੇਰੀ ਗੱਡੀ, ਮੂਹਰੋਂ ਨਾਲ ਵੱਜੀ ਉਹਦੇ ਮੂਹਰਲੇ ਟਾਇਰ ਦੇ। ਉਹ ਗੱਡੀ ਉੱਥੇ ਹੀ ਪਾਲੇ ਖਾ ਗਈ, ਮੇਰੀ ਗੱਡੀ ਤੋਂ ਰੁਕ ਗਈ।
ਸਾਡੇ ਕੋਲ ਪੇਸ਼ੈਂਟ ਆਏ ਆ, ਪੰਜ ਮਰੀਜ਼ ਤਾਂ ਗੰਭੀਰ ਹਾਲਤ ਵਿੱਚ ਹੈ, ਇੱਕ ਮ੍ਰਿਤਕ ਲੈ ਕੇ ਆਏ ਆ, ਬਰੋਟ ਡੈਡ ਹੈਗੇ ਆ। ਇੱਕ ਪੇਸ਼ੈਂਟ ਸੀਰੀਅਸ ਸੀਗਾ, ਉਹ ਸਾਨੂੰ ਰੈਫਰ ਕਰਨਾ ਪਿਆ। ਇਹਨਾਂ ਵਿੱਚੋਂ ਜਿਹੜੇ ਅਹ, ਬਾਕੀ ਹੈਗੇ ਉਹ ਫਿਰ ਵੀ ਸਟੇਬਲ ਹੈਗੇ ਆ। ਇਹਨਾਂ ਵਿੱਚੋਂ ਇਹਨਾਂ ਤੋਂ ਜਿਹੜੀ ਪਾਰਟੀ ਜਿਹਨਾਂ ਦਾ ਐਕਸੀਡੈਂਟ ਹੋਇਆ, ਸਵੇਰੇ ਹੀ ਮਤਲਬ ਇਹਨਾਂ ਦੇ ਕੋਈ ਪਰਿਵਾਰ ਮ- ਅਹ ਦੀ ਡੈਥ ਹੋਈ ਸੀਗੀ, ਉਹ ਸਾਡੇ ਕੋਲ ਮਤਲਬ ਮੋਰਚੇ ਵਿੱਚ ਸੀਗੇ ਤੇ ਸ਼ਾਮ ਨੂੰ ਉਹਨਾਂ ਰਾਜੀਨਾਮਾ ਹੋਇਆ ਤੇ ਲੈ ਕੇ ਜਾ ਰਹੇ ਸੀ ਐਂਬੂਲੈਂਸ ਵਿੱਚ ਤੇ ਰਸਤੇ 'ਚ ਇਹ ਹਾਦਸਾ ਵਾਪਰ ਗਿਆ ਇਹਨਾਂ ਦਾ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।